ਜੀ। ਬਲਾਕ ਸੰਮਤੀ ਜ਼ੋਨ ਜਾਗੋਵਾਲ ਤੋਂ ਇਹ ਬੀਬਾ ਜੀ ਕਾਂਗਰਸ ਪਾਰਟੀ ਵੱਲੋਂ ਕਹਿੰਦੇ ਆ ਅਸੀਂ ਜੇਤੂ ਆ। ਇਹ ਕਾਊਂਟਿੰਗ ਸੈਂਟਰ ਦੇ ਵਿੱਚੋਂ ਆਏ। ਬੀਬਾ, ਕੀ ਨਾਂ ਤੁਹਾਡਾ, ਕਿਹੜਾ ਜ਼ੋਨ ਆ?
ਮੇਰਾ ਨਾਮ ਅਮਨਜੋਤ ਕੌਰ ਹੈ ਤੇ ਮੇਰਾ ਜ਼ੋਨ ਜਾਗੋਵਾਲ ਬੇਟ ਹੈ, 2 ਨੰਬਰ ਜ਼ੋਨ।
ਅੱਛਾ, ਕਿੰਨੇ ਪਿੰਡ ਪੈਂਦੇ ਸੀ ਤੁਹਾਡੇ ਜ਼ੋਨ?
ਮੈਨੂੰ ਨੌ ਪਿੰਡ ਪੈਂਦੇ ਸੀਗੇ।
ਕਿਹੜੇ ਕਿਹੜੇ ਸੀ?
ਜਾਗੋਵਾਲ ਬੇਟ ਹੋ ਗਿਆ, ਭੈਣੀ ਪਸਵਾਲ, ਰੰਧਾਵਾ ਕਲੋਨੀ, ਕਿਸ਼ਨਪੁਰ, ਪੂਛ, ਜਿਹੜਾ ਕੀ ਕਹਿੰਦੇ, ਬੂਰੀਆਂ ਤੇ ਕਠਾਣਾ,
ਬੂਰੀਆਂ। ਹਾਂ। ਜਾਗੋਵਾਲ ਬੇਟ।
ਛੋੜੀਆਂ ਬੇਟ।
ਛੋੜੀਆਂ।
ਛੋੜੀਆਂ ਬੇਟ, ਹਾਂਜੀ।
ਅੱਛਾ, ਕਿਵੇਂ ਰਿਹਾ, ਤੁਹਾਡੀ ਆਸ ਦੇ ਮੁਤਾਬਕ ਨਤੀਜੇ ਰਹੇ?
ਹਾਂਜੀ, ਹਾਂਜੀ, ਮੈਂ ਜੋ ਸੋਚਿਆ ਸੀ, ਜੋ ਲੋਕਾਂ ਨੇ ਮੈਨੂੰ ਸਮਰਥਨ ਦਿੱਤਾ ਸੀ ਜਦੋਂ ਮੈਂ ਪਿੰਡ ਪਿੰਡ ਵਿੱਚ ਗਈ ਸੀ, ਉਹਦੇ ਅਕੋਰਡਿੰਗ ਮੇਰਾ ਬਹੁਤ ਵਧੀਆ ਨਤੀਜਾ ਰਿਹਾ ਤੇ ਬਹੁਤ ਬਹੁਤ ਧੰਨਵਾਦ ਸਾਰੇ ਲੋਕਾਂ ਦਾ ਜੀ।
ਇਹ ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਤੁਸੀਂ?
ਮੈਂ 150 ਦੇ ਸਮਥਿੰਗ ਵੋਟ ਨਾਲ ਜਿੱਤੀ ਹਾਂ ਜੀ।
ਅਜੇ ਤੁਹਾਨੂੰ ਨਤੀਜੇ ਵਾਲਾ ਜਿਹੜਾ ਸਰਟੀਫਿਕੇਟ ਤਾਂ ਨਹੀਂ ਮਿਲਿਆ
ਨਹੀਂ, ਅਜੇ ਨਹੀਂ ਮਿਲਿਆ, ਅਜੇ ਮੇਰਾ ਪੂਰਾ ਕਲੀਅਰ ਨਹੀਂ ਅੰਦਰੋਂ।
ਇਹ ਜਿੱਤ ਦਾ ਸਿਹਰਾ ਤੁਸੀਂ ਕਿਹਨੂੰ ਦਓਗੇ?
ਇਹ ਜਿੱਤ ਸੇ ਮੇਰੇ ਪਿੰਡ ਦੇ ਮਾਨਯੋਗ ਸਰਪੰਚ ਸਾਹਿਬ ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਮੈਨੂੰ ਖੜ੍ਹੇ ਕੀਤਾ, ਬਾਜਵਾ ਸਾਹਿਬ ਤੇ ਮੇਰੀ ਨਾਲ ਹੀ ਸਾਰੀ ਟੀਮ, ਰਿਆੜ ਸਾਹਿਬ, ਜਿਨ੍ਹਾਂ ਨੇ ਮੇਰਾ ਬਹੁਤ ਜ਼ਿਆਦਾ ਨਾਲ ਮੇਰੇ ਸਾਥ ਦਿੱਤਾ। ਮੇਰੇ ਪਿੰਡ ਦੇ ਜਿੰਨੇ ਵੀ ਮੇਰੇ ਭਾਈ ਨੇ, ਉਹਨਾਂ ਨੇ ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਇੱਕ ਲੇਡੀ ਸੀਗੀ, ਪਰ ਮੈਂ ਇਕੱਲੀ, ਮੇਰੇ ਹਸਬੈਂਡ ਵੀ ਬਾਹਰ ਨੇ, ਮੈਨੂੰ ਉਹਨਾਂ ਸਾਰਿਆਂ ਨੇ ਆਪਣੀ ਧੀ ਭੈਣ ਸਾਰਿਆਂ ਬਣਾ ਕੇ ਤੇ ਫਿਰ ਮੇਰਾ ਸਾਥ ਦਿੱਤਾ ਤੇ ਫਿਰ ਮੈਨੂੰ ਜਿਤਾਇਆ।
ਆਹ ਤੁਹਾਡੇ ਪਿੰਡਾਂ ਦੀਆਂ ਕੀ ਕੀ ਮੁਸ਼ਕਲਾਂ ਨੇ, ਤੁਹਾਡੇ ਜ਼ੋਨ ਦੇ ਵਿੱਚ ਕੀ ਕੀ ਮਸਲੇ ਨੇ ਤੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਕੀ ਤੁਹਾਡੀ ਪਹਿਲ ਰਹੇਗੀ?
ਸਾਡੀ ਪਹਿਲ ਤੇ ਰਹੇਗੀ ਪਹਿਲਾਂ ਕਿ ਸੜਕਾਂ ਦਾ ਬਹੁਤ ਮਾੜਾ ਹਾਲ ਹੈ ਸਾਡਾ। ਅਸੀਂ ਕਹਿੰਦੇ ਹਾਂ ਕਿ ਪਹਿਲਾਂ ਸਾਡੀਆਂ ਸੜਕਾਂ ਦੀ ਰਿਕਵਰੀ ਹੋ ਜੇ, ਜੋ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਸਾਰੇ ਪਿੰਡਾਂ ਨੂੰ ਹੀ। ਜਿੰਨੇ ਵੀ ਸਾਡੇ ਮਤਲਬ ਪੂਰੇ ਬਲਾਕ ਦੇ ਵਿੱਚ ਹੀ ਜਿੰਨੇ ਪਿੰਡ ਆ ਨਾ, ਸਾਰੇ ਪਿੰਡਾਂ ਨੂੰ ਬਹੁਤ ਦਿੱਕਤ ਹੈ ਕਿ ਸੜਕਾਂ ਦਾ ਬਹੁਤ ਖਸਤਾ ਹਾਲ ਹੈ। ਤੇ ਬਾਕੀ ਹੋਰ ਵੀ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਜਿਹੜੇ, ਪਹਿਲਾ ਪੁਆਇੰਟ ਜਿਹੜਾ ਕਿ ਸਭ ਤੋਂ ਮੇਨ ਗੱਲ ਕਿ ਸਾਡੇ ਪਿੰਡਾਂ ਦੇ ਵਿੱਚ ਨਾ ਗਰੀਬ ਬੰਦੇ ਨੂੰ ਰਾਸ਼ਨ ਨਹੀਂ ਮਿਲਦਾ।
ਸਿਹਤ ਦੀਆਂ ਤੇ ਸਿੱਖਿਆ ਦੀਆਂ ਸਹੂਲਤਾਂ ਕਿਵੇਂ ਦੀਆਂ ਤੁਹਾਡੇ ਇਲਾਕੇ?
ਸਿੱਖਿਆ ਤੇ ਸਿਹਤ ਦੀਆਂ ਸਹੂਲਤਾਂ ਹੈ ਤਾਂ ਵਧੀਆ, ਪਰ ਫਿਰ ਵੀ ਅਸੀਂ ਉਹਨੂੰ ਕਹਿੰਦੇ ਆ ਕਿ ਜ਼ਿਆਦਾ ਅੱਗੇ ਹੋਣ ਤੇ ਲੋਕਾਂ ਨੂੰ ਜਿਹੜਾ ਬਾਹਰ ਜ਼ਿਆਦਾ ਧੱਕੇ ਖਾਣ ਜਾਣਾ ਪੈਂਦਾ ਸ਼ਹਿਰਾਂ ਦੇ ਵਿੱਚ, ਉਹ ਨਾ ਜਾਣਾ ਪਵੇ ਤੇ ਪਿੰਡਾਂ ਦੇ ਵਿੱਚ ਹੀ ਉਹਨਾਂ ਨੂੰ ਸਾਰੀਆਂ ਮੁਹੱਈਆ ਹੋਣ ਸਹੂਲਤਾਂ।
ਜਿੱਦਾਂ ਬੀਬੀਆਂ ਨੂੰ ਨਾ ਰੋਡਵੇਜ ਦੀਆਂ ਬੱਸਾਂ ਦੇ ਵਿੱਚ ਮੁਫਤ ਸਹੂਲਤ ਆ, ਤੁਹਾਡੇ ਏਰੀਏ 'ਚ ਆਉਂਦੀ ਕੋਈ ਰੋਡਵੇਜ ਦੀ ਬੱਸ?
ਹਾਂਜੀ, ਕੋਈ ਇੱਕ ਹੀ ਆਉਂਦੀ ਹੈ ਸਾਡੇ।
ਕਪੂਰਥਲੇ ਵਾਲੀ?
ਕਪੂਰਥਲੇ ਵਾਲੀ, ਹਾਂਜੀ।
ਹੋਰ ਕੋਈ ਨਹੀਂ?
ਇਸ ਤੋਂ ਇਲਾਵਾ ਕੋਈ ਨਹੀਂ ਆਉਂਦੀ।
ਮੁਕੇਰੀਆਂ, ਗੁਰਦਾਸਪੁਰ, ਬਟਾਲਾ ਕੋਈ ਨਹੀਂ?
ਹਾਂਜੀ, ਉਹ ਤਾਂ ਮੇਨ ਤਾਂ ਜਾਂਦੀਆਂ ਹੀ ਜਾਂਦੀਆਂ, ਮੇਨ ਤਾਂ ਸਾਰੇ ਜਾਂਦੀਆਂ ਜਾਂਦੀਆਂ।
ਪਰ ਰੋਡਵੇਜ ਦੀਆਂ?
ਰੋਡ ਨਹੀਂ, ਆਪਣੇ।
ਤੁਸੀਂ ਮੇਰੇ ਖਿਆਲ ਪਹਿਲਾਂ ਆਮ ਆਦਮੀ ਪਾਰਟੀ ਦੇ ਸਰਗਰਮ ਵਰਕਰ ਸੀਗੇ। ਆਮ ਆਦਮੀ ਪਾਰਟੀ ਦੀ ਥਾਂ ਤੁਸੀਂ ਕਾਂਗਰਸ ਨੂੰ ਕਿਉਂ ਚੁਣਿਆ?
ਭਾਜੀ, ਗੱਲ ਇਦਾਂ ਕਿ ਮੈਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਦੋਂ ਆਈ ਸੀ, ਮੈਂ 14 ਤੋਂ ਇਹਨਾਂ ਦੇ ਨਾਲ ਤੁਰੀ ਆ। ਚਲੋ, ਉਦੋਂ ਇਹਨਾਂ ਨੂੰ ਪਤਾ ਨਹੀਂ ਸੀ। ਜਦੋਂ ਹੁਣ ਜਿਹੜੀ ਇਲੈਕਸ਼ਨ ਆਈ ਆ ਨਾ, ਜਿਹੜੀ ਸੀਗੀ, ਨਹੀਂ, ਨਹੀਂ, ਉਸ ਤੋਂ ਪਹਿਲਾਂ ਜਿਹੜੀ, ਹਾਂਜੀ, 2022 ਵਾਲੀ ਜਿਹੜੀ ਇਲੈਕਸ਼ਨ ਦੇ ਵਿੱਚ ਮੈਂ ਇਹਨਾਂ ਦੇ ਨਾਲ ਸਭ ਤੋਂ ਪਹਿਲਾਂ ਭੈਣੀ ਪਸਵਾਲ ਦੇ ਵਿੱਚ ਮੈਂ ਝੋਲਾ ਫੜਿਆ ਸੀ ਇਹਨਾਂ ਦਾ। ਤੇ ਇਹਨਾਂ ਨੂੰ ਤਕੜੇ ਤਕੜੇ ਲੀਡਰ ਸੀ ਸਾਡੇ, ਹਰਦੀਪ ਸਿੰਘ ਸਾਬਕਾ ਸਰਪੰਚ, ਮਨਜੀਤ ਸਿੰਘ ਚੇਅਰਮੈਨ, ਉਤੋਂ ਦਿਆਪਾਲ ਸਿੰਘ ਸਰਪੰਚ ਸੀ। ਇਹਨਾਂ ਨੂੰ ਛੱਡ ਕੇ ਮੈਂ ਕੱਲੀ ਨੇ 160 ਵੋਟਾਂ ਇਹਨਾਂ ਨੂੰ ਪਵਾਈਆਂ ਸੀਗੀਆਂ। ਹੱਲੇ ਕਿ ਮੈਂ ਇੱਕ ਮਾਮੂਲੀ ਇੱਕ ਮੈਂਬਰ ਸੀਗੀ ਪਿੰਡ ਦੇ ਵਿੱਚ। ਤੇ ਇਹਨਾਂ ਦਾ ਮੈਂ ਇੰਨਾ ਸਾਥ ਦਿੱਤਾ ਨਾ, ਮੈਂ ਜਗਰੂਪ ਸਿੰਘ ਸੇਖਵਾਂ ਸਾਹਿਬ ਨੂੰ ਆਪਣਾ ਭਰਾ ਸਮਝਿਆ। ਇਹਨਾਂ ਦੇ ਨਾਲ ਜਿੱਥੇ ਜਾਣਾ, ਹਰ ਜਗ੍ਹਾ ਆਪਣੀ ਸਕੂਟੀ ਤੋੜੀ, ਛੋਟੇ ਬੱਚੇ ਛੱਡ ਕੇ ਜਾਣਾ, ਜਿੱਥੇ ਜਾਣਾ ਇਹਨਾਂ ਦੇ ਨਾਲ ਨਾਲ ਮੈਂ ਰਹਿਣਾ। ਇੰਨਾ ਸਾਥ ਦਿੱਤਾ 4 ਸਾਲ ਇਹਨਾਂ ਦੇ ਮਗਰ, ਪਰ ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਇਹਨਾਂ ਨੇ ਸਿਰਫ ਮੈਨੂੰ ਧੋਖਾ ਦਿੱਤਾ ਵਾ।
ਨਹੀਂ, ਤੁਹਾਨੂੰ ਪਾਰਟੀ ਨੇ ਕਿਹੜੀ ਮੁਸ਼ਕਲ ਆਈ? ਜਗਰੂਪ ਸਿੰਘ ਸੇਖਵਾਂ ਦਾ ਤੇ ਰਾਜ ਭਾਗ ਆ, ਉਹਨਾਂ ਨੇ ਤੁਹਾਨੂੰ ਕਿਹੜੀ ਗੱਲੋਂ ਪਿੱਛੇ
ਉਹਨਾਂ ਨੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਕਿ ਆਪਾਂ ਹਨਾ ਤੁਹਾਡੇ ਨਾਲ ਪਾਰਟੀ 'ਚ ਅਸੀਂ ਤੁਰੇ ਆ, ਉਹਨਾਂ ਨੇ ਤਾਂ ਵੀ ਸਾਡਾ, ਚਲੋ ਉਹਨਾਂ ਨੂੰ ਬੰਦਿਆਂ ਦੀ ਲੋੜ ਆ, ਉਹਨਾਂ ਨੇ ਦਿਆਪਾਲ ਸਿੰਘ ਨੂੰ ਅੱਗੇ ਲੈ ਆਂਦਾ। ਅਸੀਂ ਕੋਈ ਹਨਾ ਕੀਤੀ ਨਹੀਂ ਮੁਸ਼ਕਲ। ਇਹਨਾਂ ਨੂੰ 2 ਸਾਲ ਪਹਿਲਾਂ ਕਿਹਾ ਸੀ, "ਭਾਜੀ, ਮੈਨੂੰ ਨਾ ਬਲਾਕ ਸੰਮਤੀ ਦੀ ਟਿਕਟ ਦਿਓ।" ਸਭ ਤੋਂ ਪਹਿਲਾਂ ਤੇ ਇਹਨਾਂ ਨੇ ਮੇਰੀ, ਜਦੋਂ ਮੈਂ ਮੈਂਬਰੀ ਤੇ ਖਲੋਤੀ ਨਾ ਦੁਬਾਰਾ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ, ਉਦੋਂ ਇਹਨਾਂ ਨੇ ਮੇਰੇ ਰੱਦ ਕਰਵਾਤੀ, ਮੈਂਬਰੀ ਦੀ ਸ਼ੀਟ ਰੱਦ ਕਰਵਾ ਕੇ ਦੂਸਰਾ ਬੰਦਾ ਬਣਾਤਾ। ਮੈਂ ਵੀ ਚਲੋ ਨੋ ਵਰੀ, ਕੋਈ ਗੱਲ ਨਹੀਂ, ਸਰਕਾਰ ਨਹੀਂ ਛੱਡਣੀ, ਜੋ ਮਰਜ਼ੀ ਹੋ ਜੇ। ਹੁਣ ਤੇ ਹੁਣ ਵੀ ਇਹਨਾਂ ਨੇ ਮੈਨੂੰ ਇੱਕ ਵਾਰੀ ਇਨਫੋਰਮ ਵੀ ਨਹੀਂ ਕੀਤਾ ਕਿ ਬੰਦੇ ਆਪਾਂ ਚੁਣਨੇ ਆ ਬਲਾਕ ਸੰਮਤੀ ਦੇ, ਤੁਸੀਂ ਪਿਪਲੀ ਸਾਹਿਬ ਜਿੱਦਾਂ ਕਿ ਆਓ, ਮੈਨੂੰ ਪਤਾ ਨਹੀਂ ਲੱਗਾ। ਫਿਰ ਵੀ ਇਹਨਾਂ ਨੇ ਮੇਰਾ ਐਂਟੀ ਬੰਦਾ ਚੁਣ ਲਿਆ, ਐਂਟੀ ਬੰਦਾ ਚੁਣ, ਫਿਰ ਅਸੀਂ ਹਾਰ ਕੇ ਤੇ ਫਿਰ ਕਿਸੇ ਦੇ ਪਾਸੇ
ਤੁਹਾਡੇ ਐਂਟੀ ਕਿਹਨੂੰ ਖੜਾ ਕਰਤਾ?
ਮੇਰੇ ਐਂਟੀ ਇਹਨਾਂ ਨੇ ਦਿਆਪਾਲ ਸਿੰਘ ਨੂੰ ਖੜਾ ਕੀਤਾ ਸੀ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਹੋਇਆ, ਉਹਨਾਂ ਨੇ ਉਹ ਵੀ ਛੱਡ ਗਿਆ। ਉਹਨਾਂ ਨੇ ਆਪਣਾ ਛੱਡ ਕੇ ਤੇ ਆਪਣੇ ਹੀ ਕਿਸੇ ਰਿਲੇਟਿਵ ਦੇ ਵਿੱਚੋਂ ਕਿ ਉਹਨਾਂ ਨੇਬਰ ਕੋਈ ਸੀਗਾ।
ਉਹ ਵੀ ਤੁਹਾਡੇ ਪਿੰਡ ਦੀ ਆ ਲੇਡੀ ਜਿਹੜੀ ਤੁਹਾਡੇ ਮੁਕਾਬਲੇ ਤੇ ਖੜੀ?
ਹਾਂਜੀ, ਉਹ ਵੀ ਮੇਰੇ ਪਿੰਡ ਦੀ ਆ, ਉਹ ਵੀ ਦਿਆਪਾਲ ਸਿੰਘ ਦੇ।
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦੇ। ਤੇ ਉਹਨਾਂ ਨੇ ਤੇ ਜ਼ੋਰ ਬੜਾ ਲਾਇਆ, ਪਰ ਸਾਨੂੰ
ਅੱਛਾ, ਤੁਹਾਡਾ ਇਹੋ ਰੋਸ ਆ ਕਿ ਪਾਰਟੀ ਨੇ ਤੁਹਾਡੀ ਪੁੱਛਗਿੱਛ ਨਹੀਂ ਕੀਤੀ ਤੇ ਇਸ ਕਰਕੇ ਤੁਸੀਂ ਉਹ ਕਾਂਗਰਸ ਪਾਰਟੀ ਜੁਆਇਨ ਕਰ
ਹਾਂਜੀ, ਬਿਲਕੁਲ, ਬਿਲਕੁਲ। ਮੈਂ ਇੱਕ ਵਾਰੀ ਵੀ ਪੁੱਛ ਕੇ, ਅਸੀਂ ਕਿਹੜਾ ਕੋਈ ਕੰਮ ਕਰਵਾਉਣਾ ਸੀ? ਮੇਰੇ ਛੋਟੇ ਬੱਚੇ ਆ, ਹਾਲੇ ਤੱਕ ਕੋਈ ਕੰਮ ਨਹੀਂ ਅਸੀਂ ਭਾਜੀ ਕੋਲ ਕਰਵਾਇਆ, ਸੇਖਵਾਂ ਸਾਹਿਬ ਕੋਲ ਕੋਈ ਇੱਕ ਵੀ ਕੰਮ ਨਹੀਂ ਕਰਵਾਇਆ ਤੇ ਨਾ ਹੀ ਉਹਨਾਂ ਨੇ ਸਾਡਾ ਕੰਮ ਕੋਈ ਕੀਤਾ ਵਾ। ਅਸੀਂ ਕਿਹਾ ਵੀ ਹੈ ਨਹੀਂ, ਚਲੋ ਛੋਟੇ ਛੋਟੇ ਕੰਮ ਹੁੰਦੇ ਆ ਪਿੰਡਾਂ ਦੇ ਵਿੱਚ, ਅਸੀਂ ਕਦੀ ਜ਼ਿਆਦਾ ਗਏ ਵੀ ਨਹੀਂ। ਜਿੱਥੇ ਇਹਨਾਂ ਨੇ ਕਹਿਣਾ ਕਿ ਭਾਜੀ ਉਹਨਾਂ ਨੇ ਅਸੀਂ ਜਾਣਾ ਹੀ ਜਾਣਾ। ਤੇ ਹੁਣ ਅਸੀਂ ਹਾਰ ਕੇ ਫਿਰ ਸਰਕਾਰ ਸਾਨੂੰ ਛੱਡਣੀ ਹੀ ਪਈ, ਅਸੀਂ ਅੱਕ ਕੇ ਸਰਕਾਰ ਛੱਡਤੀ। ਫਿਰ ਹੁਣ ਆਪਾਂ ਕਾਂਗਰਸ ਦੇ ਨਾਲ ਆ, ਹੁਣ ਇਹਨਾਂ ਦਾ ਸਾਥ ਅਸੀਂ ਪੂਰਾ ਭਰਪੂਰ ਹੋ ਕੇ ਨਾਲ ਤੁਰ ਕੇ ਦਵਾਂਗੇ, ਪੂਰਾ ਪੂਰਾ ਸਾਥ ਇਹਨਾਂ ਦਾ।
ਸੋ ਜਿਵੇਂ ਸਾਰੇ ਪੰਜਾਬ ਦੇ ਵਿੱਚ ਆਪ ਦੇ ਵਲੰਟੀਅਰ ਇਹ ਮੈਂਬਰ ਨੇ, ਇਹ ਬੀਬੀ ਜੀ, ਮੈਨੂੰ ਤੁਹਾਡਾ ਨਾਂ ਭੁੱਲ ਜਾਂਦਾ ਵਾ।
ਅਮਨਜੋਤ ਕੌਰ।
ਅਮਨਜੋਤ ਕੌਰ। ਸੋ ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਵਲੰਟੀਅਰ ਆ ਜਿਨ੍ਹਾਂ ਦੀ ਪੁੱਛ ਪੜਤਾਲ ਨਹੀਂ ਹੋਈ ਤੇ ਉਹ ਪਾਰਟੀ ਛੱਡ ਗਏ ਜਾਂ ਘਰਾਂ 'ਚ ਬੈਠ ਗਏ। ਸੋ ਅਮਨਜੋਤ ਕੌਰ ਨੇ ਕਾਂਗਰਸ ਪਾਰਟੀ ਜੁਆਇਨ ਕਰਕੇ ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਜਿੱਤ ਪ੍ਰਾਪਤ ਕੀਤੀ ਆ। ਬਾਕੀ ਇਹਨਾਂ ਚੋਣਾਂ ਦੇ ਵਿੱਚ ਜਿੱਤਾਂ ਹਾਰਾਂ ਦਾ ਜਿੱਤ ਦਾ ਸਰਟੀਫਿਕੇਟ ਮਿਲਣ ਤੋਂ ਬਾਅਦ ਹੀ ਸਪਸ਼ਟ ਹੁੰਦੀਆਂ ਨੇ। ਸੋ ਦੇਖਦੇ ਹਾਂ ਹੋਰ ਉਮੀਦਵਾਰਾਂ ਦਾ ਇੱਥੇ ਕੀ ਕਹਿਣਾ।